ਜੇ ਫਿਰ ਵੀ ਤੁਹਾਨੂੰ ਸਫ਼ਰ ਦੇ ਵਿੱਚ ਉਲਟੀ ਆਉਂਦੀ ਆ, ਜਿਵੇਂ ਬਹੁਤ ਸਾਰੇ ਲੋਕ ਚੂਰਨ ਚਾਰਨ ਦੀਆਂ ਗੋਲੀਆਂ ਰੱਖਦੇ ਨੇ, ਬਿਲਕੁਲ ਨਾ ਰੱਖਿਆ ਕਰੋ। ਉਹ 'ਚ ਨਮਕ ਬਹੁਤ ਹੁੰਦਾ, ਕਈ ਵਾਰੀ ਉਲਟਾ ਬੀਪੀ ਵਧਣ ਲੱਗ ਜਾਂਦਾ। ਤੁਸੀਂ ਉਹਦੇ ਵਾਸਤੇ ਇੱਕ ਸਾਡੇ ਵੈਦ ਜੀ ਨੇ ਬਣਾਇਆ ਜੀ ਅੰਮ੍ਰਿਤ ਪਾਊਡਰ, ZI ਅੰਮ੍ਰਿਤ ਪਾਊਡਰ। ਇਹ ਜਿਹੜਾ ਪਾਊਡਰ ਹੈ, ਇਹਨੂੰ ਜੇ ਤੁਸੀਂ ਲਓਗੇ, ਪੇਟ ਦੀ ਸਾਰੀ ਪਾਚਨ ਕਿਰਿਆ ਠੀਕ ਹੋ ਜਾਂਦੀ ਹੈ। ਔਰ ਜੇ ਕਿਤੇ ਸਾਲ 6 ਮਹੀਨੇ ਤੁਸੀਂ ਇਹਨੂੰ ਲਗਾਤਾਰ ਖਾ ਲਿਆ, ਇਹ ਜਿਹੜੀ ਤੁਹਾਨੂੰ ਉਲਟੀ ਆਉਣ ਦੀ ਜਾਂ ਇਦਾਂ ਦੀ ਅੰਦਰੋਂ ਇਹ ਹੁੰਦਾ ਕੀ ਹੈ, ਇਹ ਮਿਹਦੇ ਦੀ ਸਾਰੀ ਕਮਜ਼ੋਰੀ ਆ। ਜਦੋਂ ਮਿਹਦਾ ਕਮਜ਼ੋਰ ਆ ਤਾਂ ਤੁਸੀਂ ਖਾਧਾ ਪੀਤਾ ਤੁਰੰਤ ਬਾਹਰ, ਹਜਮ ਨਹੀਂ ਆ ਰਿਹਾ। ਜਦੋਂ ਤੁਹਾਨੂੰ ਲੱਕੜ ਵੀ ਹਜਮ ਹੋਣੀ ਆ, ਪੱਥਰ ਵੀ ਹਜਮ ਹੋਣਾ, ਤਾਂ ਫਿਰ ਉਲਟੀ ਆਉਣ ਦਾ ਤਾਂ ਮਤਲਬ ਹੀ ਨਹੀਂ ਬਚਿਆ। ਇਸ ਕਰਕੇ ਇਹ ਥੋੜ੍ਹਾ ਜਿਹਾ ਧਿਆਨ ਰੱਖੋ ਕਿ ਜਿਹੜਾ ਜੀ ਅੰਮ੍ਰਿਤ ਪਾਊਡਰ ਹੈ, ਉਹਨੂੰ www.vaidban.com 'ਤੇ ਜਾ ਕੇ ਤੁਸੀਂ ਦੇਸ਼ ਵਿਦੇਸ਼ ਕਿਤੇ ਵੀ ਬੈਠੇ ਹੋ, ਘਰੇ ਬੈਠੇ ਬਿਠਾਏ ਮੰਗਾ ਸਕਦੇ ਹੋ, ਖਾ ਸਕਦੇ ਹੋ। ਉਹਦੇ ਨਾਲ ਤੁਹਾਡੀ ਪਾਚਨ ਕਿਰਿਆ ਠੀਕ ਹੋਊਗੀ। ਹੈ ਮਸਲਾ ਸਿਰਫ ਇਹ ਪਾਚਨ ਕਿਰਿਆ ਦਾ, ਇਹ ਮੈਂ ਤੁਹਾਨੂੰ ਦੱਸਦਾ, ਉਲਟੀ ਅਲਟੀ ਕੁਛ ਨਹੀਂ ਹੈ, ਪਾਚਨ ਕਿਰਿਆ ਦਾ ਮਸਲਾ। ਇਹਨੂੰ ਤੁਸੀਂ ਜਿਹੜਾ ਸੌਖਾ ਤਰੀਕਾ ਉਹ ਮੈਂ ਤੁਹਾਨੂੰ ਦੱਸਤਾ ਪਹਿਲਾਂ ਕਿ ਤ੍ਰਿਫਲਾ ਪਾਊਡਰ ਲਿਆ ਕੇ ਰੱਖੋ। ਦੂਜਾ ਜਿਹੜਾ ਥੋੜ੍ਹਾ ਜਿਹਾ ਮਸਲਾ ਹੈਗਾ ਉਹ ਜੀ ਅੰਮ੍ਰਿਤ ਪਾਊਡਰ ਵਾਲਾ ਸਾਡਾ ਜਿਹੜਾ ਫਾਰਮੂਲਾ ਉਹ ਪੂਰਾ ਕਰ ਲਿਓ, ਉਹਦੇ ਨਾਲ ਤੁਹਾਨੂੰ ਇਹ ਲਾਈਫ ਟਾਈਮ ਲਈ ਪ੍ਰੋਬਲਮ ਹਟ ਜੇ।
ਇੱਕ ਗੋਇਲ ਸਾਹਿਬ, ਕਈਆਂ ਦੇ ਨਾ ਇੱਥੋਂ ਧੌਣ ਤੋਂ ਜਿਹੜਾ ਮਣਕਾ ਜਿਹਾ, ਇੱਥੋਂ ਧੌਣ ਉੱਠ ਖੜਦੀ ਹੈ, ਕੁੱਬ ਜਿਹਾ ਦਿਸਣ ਲੱਗ ਪੈਂਦਾ। ਕਈਆਂ ਦੇ ਮੋਢੇ ਜਕੜੇ ਜਾਂਦੇ ਆ, ਜਿਵੇਂ ਘੁੱਲੇ ਸ਼ਾਹ ਨਹੀਂ ਕਰਦਾ ਹੁੰਦਾ ਸੀ ਐਕਟਿੰਗ, ਬਹੁਤਿਆਂ ਵਿਚਾਰਿਆਂ ਦੇ ਇਦਾਂ ਦੀ ਵੀ ਦਿੱਕਤ ਆ ਜਾਂਦੀ ਹੈ।
ਉਹ ਸੱਚੀ ਹੋ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ। ਇਹ ਸ਼ੋਲਡਰ ਅੱਗੇ ਨੂੰ ਝੁਕ ਜਾਣੇ, ਮਗਰੋਂ ਧੌਣ ਉੱਠ ਖੜਨੀ, ਇਹ ਮੇਰੇ ਖਿਆਲ ਸਾਰਾ ਸਭ ਤੋਂ ਵੱਧ ਅੱਜ ਦੇ ਦੌਰ 'ਚ ਤਾਂ ਕਾਰਨ ਇਹਦਾ ਮੋਬਾਈਲ ਹੈਗਾ। ਮੋਬਾਈਲ ਵਾਲਿਆਂ ਵਾਸਤੇ ਵੀ ਕੁਝ ਦੱਸ ਦਿਓ, ਵੇਂਹਦੇ ਭਾਵੇਂ ਤੁਹਾਨੂੰ ਮੋਬਾਈਲ ਤੇ ਹੀ ਹੈ, ਪਰ ਮੋਬਾਈਲ ਵੇਖਿਆ ਵੀ ਅੱਜ ਕੱਲ੍ਹ ਸੁੱਤਿਆਂ ਉੱਠਦਿਆਂ।
ਹਾਂ, ਨਾ ਮੈਂ ਤਾਂ ਬਹੁਤ ਜੀ ਕਹਿ ਦਿੰਦਾ ਹੁੰਦਾ, ਮੇਰੇ ਪ੍ਰੋਗਰਾਮ 'ਚ ਸੁਣਿਆ ਕਰੋ, ਮੈਂ ਲਾਸਟ 'ਚ ਕਹਿੰਦਾ ਸੌਂ ਜਾ ਹੁਣ ਬਹੁਤ ਟਾਈਮ ਹੋ ਗਿਆ। ਮੈਂ ਕਹਿਣਾ ਹੁੰਦਾ ਕਿਉਂ, ਮੈਂ ਤਾਂ ਕਹਿੰਦਾ, ਕਈ ਮਾਤਾ ਭੈਣਾਂ ਆ ਕੇ ਕਹਿਣਗੀਆਂ ਵੀਰੇ ਪੂਰੀ ਪੂਰੀ ਰਾਤ ਅਸੀਂ ਤਾਂ ਤੇਰਾ ਵੀਡੀਓ ਦੇਖ ਦੇਖ ਕੇ ਮਤਲਬ ਐਂ ਹੋ ਜਾਂਦੇ ਆ ਵੀ ਬਸ ਹੁਣ ਅਸੀਂ ਠੀਕ ਆ। ਜੇ ਫਿਰ ਵੀ ਤੁਹਾਨੂੰ ਸਫ਼ਰ ਦੇ ਵਿੱਚ ਉਲਟੀ ਆਉਂਦੀ ਆ, ਜਿਵੇਂ ਬਹੁਤ ਸਾਰੇ ਲੋਕ ਚੂਰਨ ਚਾਰਨ ਦੀਆਂ ਗੋਲੀਆਂ ਰੱਖਦੇ ਨੇ, ਬਿਲਕੁਲ ਨਾ ਰੱਖਿਆ ਕਰੋ। ਉਹ 'ਚ ਨਮਕ ਬਹੁਤ ਹੁੰਦਾ, ਕਈ ਵਾਰੀ ਉਲਟਾ ਬੀਪੀ ਵਧਣ ਲੱਗ ਜਾਂਦਾ। ਤੁਸੀਂ ਉਹਦੇ ਵਾਸਤੇ ਇੱਕ ਸਾਡੇ ਵੈਦ ਜੀ ਨੇ ਬਣਾਇਆ ਜੀ ਅੰਮ੍ਰਿਤ ਪਾਊਡਰ, ZI ਅੰਮ੍ਰਿਤ ਪਾਊਡਰ। ਇਹ ਜਿਹੜਾ ਪਾਊਡਰ ਹੈ, ਇਹਨੂੰ ਜੇ ਤੁਸੀਂ ਲਓਗੇ, ਪੇਟ ਦੀ ਸਾਰੀ ਪਾਚਨ ਕਿਰਿਆ ਠੀਕ ਹੋ ਜਾਂਦੀ ਹੈ। ਔਰ ਜੇ ਕਿਤੇ ਸਾਲ 6 ਮਹੀਨੇ ਤੁਸੀਂ ਇਹਨੂੰ ਲਗਾਤਾਰ ਖਾ ਲਿਆ, ਇਹ ਜਿਹੜੀ ਤੁਹਾਨੂੰ ਉਲਟੀ ਆਉਣ ਦੀ ਜਾਂ ਇਦਾਂ ਦੀ ਅੰਦਰੋਂ ਇਹ ਹੁੰਦਾ ਕੀ ਹੈ, ਇਹ ਮਿਹਦੇ ਦੀ ਸਾਰੀ ਕਮਜ਼ੋਰੀ ਆ। ਜਦੋਂ ਮਿਹਦਾ ਕਮਜ਼ੋਰ ਆ ਤਾਂ ਤੁਸੀਂ ਖਾਧਾ ਪੀਤਾ ਤੁਰੰਤ ਬਾਹਰ, ਹਜਮ ਨਹੀਂ ਆ ਰਿਹਾ। ਜਦੋਂ ਤੁਹਾਨੂੰ ਲੱਕੜ ਵੀ ਹਜਮ ਹੋਣੀ ਆ, ਪੱਥਰ ਵੀ ਹਜਮ ਹੋਣਾ, ਤਾਂ ਫਿਰ ਉਲਟੀ ਆਉਣ ਦਾ ਤਾਂ ਮਤਲਬ ਹੀ ਨਹੀਂ ਬਚਿਆ। ਇਸ ਕਰਕੇ ਇਹ ਥੋੜ੍ਹਾ ਜਿਹਾ ਧਿਆਨ ਰੱਖੋ ਕਿ ਜਿਹੜਾ ਜੀ ਅੰਮ੍ਰਿਤ ਪਾਊਡਰ ਹੈ, ਉਹਨੂੰ www.vaidban.com 'ਤੇ ਜਾ ਕੇ ਤੁਸੀਂ ਦੇਸ਼ ਵਿਦੇਸ਼ ਕਿਤੇ ਵੀ ਬੈਠੇ ਹੋ, ਘਰੇ ਬੈਠੇ ਬਿਠਾਏ ਮੰਗਾ ਸਕਦੇ ਹੋ, ਖਾ ਸਕਦੇ ਹੋ। ਉਹਦੇ ਨਾਲ ਤੁਹਾਡੀ ਪਾਚਨ ਕਿਰਿਆ ਠੀਕ ਹੋਊਗੀ। ਹੈ ਮਸਲਾ ਸਿਰਫ ਇਹ ਪਾਚਨ ਕਿਰਿਆ ਦਾ, ਇਹ ਮੈਂ ਤੁਹਾਨੂੰ ਦੱਸਦਾ, ਉਲਟੀ ਅਲਟੀ ਕੁਛ ਨਹੀਂ ਹੈ, ਪਾਚਨ ਕਿਰਿਆ ਦਾ ਮਸਲਾ। ਇਹਨੂੰ ਤੁਸੀਂ ਜਿਹੜਾ ਸੌਖਾ ਤਰੀਕਾ ਉਹ ਮੈਂ ਤੁਹਾਨੂੰ ਦੱਸਤਾ ਪਹਿਲਾਂ ਕਿ ਤ੍ਰਿਫਲਾ ਪਾਊਡਰ ਲਿਆ ਕੇ ਰੱਖੋ। ਦੂਜਾ ਜਿਹੜਾ ਥੋੜ੍ਹਾ ਜਿਹਾ ਮਸਲਾ ਹੈਗਾ ਉਹ ਜੀ ਅੰਮ੍ਰਿਤ ਪਾਊਡਰ ਵਾਲਾ ਸਾਡਾ ਜਿਹੜਾ ਫਾਰਮੂਲਾ ਉਹ ਪੂਰਾ ਕਰ ਲਿਓ, ਉਹਦੇ ਨਾਲ ਤੁਹਾਨੂੰ ਇਹ ਲਾਈਫ ਟਾਈਮ ਲਈ ਪ੍ਰੋਬਲਮ ਹਟ ਜੇ।
ਇੱਕ ਗੋਇਲ ਸਾਹਿਬ, ਕਈਆਂ ਦੇ ਨਾ ਇੱਥੇ ਧੌਣ ਤੋਂ ਜਿਹੜਾ ਮਣਕਾ ਜਿਹਾ, ਇੱਥੋਂ ਧੌਣ ਉੱਠ ਖੜਦੀ ਹੈ, ਕੁੱਬ ਜਿਹਾ ਦਿਸਣ ਲੱਗ ਪੈਂਦਾ। ਕਈਆਂ ਦੇ ਮੋਢੇ ਜਕੜੇ ਜਾਂਦੇ ਆ, ਜਿਵੇਂ ਘੁੱਲੇ ਸ਼ਾਹ ਨਹੀਂ ਕਰਦਾ ਹੁੰਦਾ ਸੀ ਐਕਟਿੰਗ, ਬਹੁਤਿਆਂ ਵਿਚਾਰਿਆਂ ਦੇ ਇਦਾਂ ਦੀ ਵੀ ਦਿੱਕਤ ਆ ਜਾਂਦੀ ਹੈ।
ਉਹ ਸੱਚੀ ਹੋ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ। ਇਹ ਸ਼ੋਲਡਰ ਅੱਗੇ ਨੂੰ ਝੁਕ ਜਾਣੇ, ਮਗਰੋਂ ਧੌਣ ਉੱਠ ਖੜਨੀ, ਇਹ ਮੇਰੇ ਖਿਆਲ ਸਾਰਾ ਸਭ ਤੋਂ ਵੱਧ ਅੱਜ ਦੇ ਦੌਰ 'ਚ ਤਾਂ ਕਾਰਨ ਇਹਦਾ ਮੋਬਾਈਲ ਹੈਗਾ। ਮੋਬਾਈਲ ਵਾਲਿਆਂ ਵਾਸਤੇ ਵੀ ਕੁਝ ਦੱਸ ਦਿਓ, ਵੇਂਹਦੇ ਭਾਵੇਂ ਤੁਹਾਨੂੰ ਉਹ ਮੋਬਾਈਲ ਤੇ ਹੀ ਆ, ਪਰ ਮੋਬਾਈਲ ਵੇਖਿਆ ਵੀ ਅੱਜ ਕੱਲ੍ਹ ਸੁੱਤਿਆਂ ਉੱਠਦਿਆਂ।
ਮੈਂ ਤਾਂ ਬਹੁਤ ਜੀ ਕਹਿ ਦਿੰਦਾ ਹੁੰਦਾ, ਮੇਰੇ ਪ੍ਰੋਗਰਾਮ 'ਚ ਸੁਣਿਆ ਕਰੋ, ਮੈਂ ਲਾਸਟ 'ਚ ਕਹਿੰਦਾ ਸੌਂ ਜਾ ਹੁਣ ਬਹੁਤ ਟਾਈਮ ਹੋ ਗਿਆ। ਮੈਂ ਕਹਿਣਾ ਹੁੰਦਾ ਕਿਉਂ, ਮੈਂ ਤਾਂ ਕਹਿੰਦਾ ਕਈ ਮਾਤਾ ਭੈਣਾਂ ਆ ਕੇ ਕਹਿਣਗੀਆਂ ਵੀਰੇ ਪੂਰੀ ਪੂਰੀ ਰਾਤ ਅਸੀਂ ਤਾਂ ਤੇਰਾ ਵੀਡੀਓ ਦੇਖ ਦੇਖ ਕੇ ਮਤਲਬ ਐਂ ਹੋ ਜਾਂਦੇ ਆ ਵੀ ਬਸ ਹੁਣ ਅਸੀਂ ਠੀਕ ਆ।